ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਕੋਈ ਵੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ। ਤੇ ਬਾਈ ਜੀ ਹੋਣਾਂ ਦਾ ਵਪਾਰ ਲਾਈਨ ਦਾ ਕੰਮ ਆ। ਰੂਟੀਨ 'ਚ ਹੀ ਬਾਈ ਜੀ ਹੋਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਬਾਈ ਜੀ ਪਸ਼ੂ ਸੇਲ ਹੁੰਦੇ ਰਹਿੰਦੇ ਆ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੋਣਾਂ ਤੋਂ ਲੈਂਦੇ ਆ। ਅੱਜ ਬਾਈ ਜੀ ਹੋਣਾਂ ਕੋਲੇ ਤਿੰਨ ਨਗ ਸੇਲ ਆ। ਪਹਿਲਾ ਨੰਬਰ ਵੈੜ ਚੰਗੀ ਲੇਵੇ ਖੁੱਲੇ ਥਣ ਦੀ, ਚੰਗੇ ਦੁੱਧ ਵਾਲੀ ਸੂਈ ਸਵਾਈ ਆ। ਤੇ ਪਰਲਾ ਦੋ ਨੰਬਰ ਵਹਿੜਾ, ਦੋ ਵਹਿੜਾਂ ਬਾਈ ਕੋਲੇ ਗੱਭਣਾਂ। ਲਓ ਬਾਈ ਜੀ, ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੋਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਾਨਕ ਆ ਜੀ।
ਹਾਂਜੀ।
ਪਿੰਡ ਬੁਰਜ ਹਰੀਕਾ।
ਹਾਂਜੀ।
ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਠੀਕ ਆ ਬਾਈ ਜੀ। ਤੇ ਬਾਈ ਜੀ, ਕੀ ਡਿਟੇਲ ਹੈ ਇਹਦੀ ਵੈੜ ਦੀ ਜੀ?
ਇਹਦੇ ਹੁਣ ਹੈਗਾ ਜੀ 20 ਕਿਲੋ ਨੂੰ ਦੁੱਧ ਹੁਣ, ਪਰ ਕੱਲ ਸੂਈ ਆ।
ਕੱਲ ਕਿਸ ਕੁ ਟਾਈਮ ਸੂਈ ਬਾਈ ਜੀ?
ਇਹ ਰਾਤ 1 ਵਜੇ ਸੂਈ ਵੀ ਆ ਮੰਨ ਲਓ।
ਰਾਤ ਦੀ ਬਾਈ ਜੀ 1 ਵਜੇ ਸੂਈ ਆ ਤੇ 20 ਲੀਟਰ ਬਾਈ ਜੀ ਹੁਣੀਆਂ ਦੇ ਬੌਲਾ ਹੀ ਆ। ਹੁਣ ਬਾਈ ਜੀ, ਚੋਈ ਆ ਕਿ ਚੋਣ ਵਾਲੀ ਆ?
ਚੋਣ ਵਾਲੀ ਆ ਹੁਣ ਤਾਂ, ਕੱਲ ਮੰਨ ਲਾ ਚੁਆਈ, ਪਰਸੋਂ ਮੰਨ ਲਾ, ਪਰਸੋਂ ਸੂਈ ਵੀ ਆ ਇਹ।
ਪਰਸੋਂ ਸੂਈ ਵੀ ਆ।
ਰਾਤ ਨੂੰ 1 ਵਜੇ।
ਦੋ ਟਾਈਮ ਚਵਾਈਆਂ ਹੋ ਗਈਆਂ ਜਣੀ ਦਾ?
ਹਾਂ, ਦੋ ਟਾਈਮ ਹੋਈਆਂ।
ਦੋ ਚਵਾਈਆਂ ਬਾਈ ਜੀ ਹੋ ਗਈਆਂ ਤੇ ਤੀਜੀ ਚਵਾਈ ਬਾਈ ਜੀ ਹੋਣੀ ਆ। ਤੇ ਬਾਈ ਜੀ, ਕੀ ਦਿੱਤਾ ਇਹਨੇ, ਵੱਛਾ ਕਿ ਵੱਛੀ?
ਵੱਛਾ ਜੀ, ਵੱਛਾ।
ਹੈ ਬਾਈ ਜੀ ਵੱਛਾ ਮਗਰ। ਤੇ ਤੋਰ ਚਾਲ ਕਰਮ ਵਾਲੀ ਦੀ ਚੈੱਕ ਤੁਹਾਨੂੰ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਪੂਰੀ ਵੱਡੀ ਵੈੜ, ਫਾਰਮ ਵਾਲੀ ਵੈੜ ਆ ਬਾਈ ਜੀ। ਦੁੱਧ ਅੰਦਾਜ਼ਾ ਬਾਈ ਜੀ ਕਿੰਨਾ ਪਾ ਦੂ ਇਹ?
ਦੁੱਧ ਵੀਰੇ ਦਊਗੀ 27-28 ਕਿਲੋ।
27-28 ਲੀਟਰ ਦੁੱਧ ਦੇਊਗੀ ਬਾਈ ਜੀ। ਇਹਦਾ ਸੂਆ ਪਹਿਲਾ ਹੀ ਬਾਈ ਜੀ?
ਨਹੀਂ, ਦੂਜਾ।
ਦੂਜਾ ਸੂਆ ਬਾਈ ਜੀ, ਓਰੀਜਨਲ ਬਾਈ ਜੀ, ਦੂਜਾ ਸੂਆ। ਫੇਸ ਕੁਆਲਿਟੀ ਚੈੱਕ ਕਰ ਲਓ ਨੇੜ ਤੋਂ ਬਾਈ ਜੀ, ਥਣ ਲੇਵਾ ਚੈੱਕ ਕਰ ਲਓ, ਸੋਹਣਾ ਤੋਰਾ ਬਾਈ ਜੀ, ਸੋਹਣੇ ਲੇਵੇ, ਖੁੱਲਾ ਲੇਵਾ ਬਾਈ ਜੀ। ਸੁੱਖ ਨਾਲ ਪੀੜ੍ਹੀ ਦੇ ਪਾਵਿਆਂ ਨੂੰ ਚਾਰਾਂ ਚੁੰਡਾਂ ਤੇ ਕਹਿਣ ਦੀ ਗੱਲ ਨਹੀਂ ਬਾਈ ਜੀ, ਥਣ ਲੱਗਿਆ ਵਾ ਪੂਰੇ ਵਿੱਥ 'ਚ, ਪੂਰੀ ਵਿਰਲ 'ਚ।
ਪੂਰੇ ਆ ਵੀਰੇ, ਉਧਰੋਂ ਇੱਧਰ ਹੱਥ ਆਏ ਆ ਛੇਤੀ ਆਉਂਦਾ ਨਹੀਂ ਮੰਨ ਲਾ।
ਚਵਾਈ ਕਰਮ ਵਾਲੀ ਦੀ ਦੋਨੇ ਪਾਸੇ ਬਹਿ ਕੇ ਕਰਨੀ ਪਊਗੀ।
ਹਾਂ।
ਪੂਰੀ ਬਾਈ ਦਾ ਇਧਰੋਂ ਬੈਠੇ ਤਾਂ ਉਧਰਲਾ ਥਣ ਹੱਥ 'ਚ ਨਹੀਂ ਆਉਂਦਾ ਹੈਗਾ। ਲੇਵਾ ਲੂਵਾ ਕਰਮ ਵਾਲੀ ਨੇ ਪੂਰਾ ਤਿਆਰ ਕਰਿਆ ਵਾ। ਤੇ ਬਾਈ ਜੀ, ਕੀ ਜਾਇਜ਼ ਡਿਮਾਂਡ ਹੈ ਇਹਦੀ ਦੇਣ ਲੈਣ?
ਜਾਇਜ਼ 1.15 ਦੀ ਦੇਣੀ ਹੈ ਜੀ।
1.15 ਦੀ ਦੇਣੀ ਹੈ ਬਾਈ ਜੀ।
ਹਾਂਜੀ।
ਚਲੋ ਮੌਕੇ ਤੇ ਕੋਈ ਮਾਣ ਤਾਨ ਹੋ ਜਾਊਗਾ।
ਹਾਂ, ਮਾਨ ਤਾਨ ਤਾਂ ਕਰਾਂਗੇ, ਮਾਨਤਾਨ ਬਿਨਾਂ ਤਾਂ ਗੱਲ ਹੀ ਨਹੀਂ ਚੱਲਣੀ।
ਲਓ ਬਾਈ ਜੀ, ਬਾਈ ਜੀ ਨੇ 1.15 ਡਿਮਾਂਡ ਕਰੀ ਆ, ਮੌਕੇ ਤੇ ਮਾਣ ਤਾਨ ਤੁਹਾਡਾ ਜ਼ਰੂਰ ਹੋ ਜਾਊਗਾ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਦੂਜਾ ਨੰਬਰ ਬਾਈ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਗੱਭਣ ਆ ਬਾਈ ਜੀ। ਕੈ ਕੁ ਦਿਨਾਂ ਦੀ ਕੱਚੀ ਆ ਬਾਈ ਜੀ?
ਇਹ ਲਊਗੀ 10 ਦਿਨ। ਉਹ ਤਾਂ ਮੈਨੂੰ ਪਹਿਲਾ ਸੂਆ ਕਹਿੰਦੇ, ਪਰ ਮੈਨੂੰ ਦੂਜਾ ਸੂਆ ਲੱਗਦੀ ਹੈ।
ਅੱਛਾ, ਘਰ ਵਾਲੇ ਪਹਿਲਾ ਸੂਆ ਕਹਿੰਦੇ, ਹੈ ਦੂਜਾ ਸੂਆ ਵੈੜ।
ਹਾਂ, ਮੈਨੂੰ ਦੂਜਾ ਸੂਆ ਲੱਗਦੀ, ਉਹ ਪਹਿਲਾ ਸੂਆ ਆਂਹਦੇ ਆ।
ਬਾਈ ਜੀ, ਹੈ ਪਹਿਲਣ ਦੂਜਣਾ ਵਰਗੀ ਵੈੜ ਆ, ਪੂਰੀ ਵੱਡੀ ਆ। ਜੇ ਘਰ ਵਾਲੇ ਪਹਿਲਣ ਕਹਿੰਦੇ ਸੀ ਤਾਂ ਪਹਿਲਣ ਹੀ ਹੋਊਗੀ ਬਾਈ ਜੀ, ਜਿਨ੍ਹਾਂ ਦੇ
ਹਾਂ, ਆਪਾਂ ਨੂੰ ਵੀ ਪਤਾ ਹੁੰਦਾ ਵੱਡੀ ਹੋ ਕੇ ਬਣੀ ਆ, ਹਨਾ।
ਘਰੇ ਜੰਮੀ ਪਲੀ ਆ, ਉਹਨੂੰ ਬੰਦੇ ਨੂੰ ਪਤਾ ਹੀ ਹੁੰਦਾ।
ਹਾਂ,
ਆਪਣੇ ਕੋਲੇ ਕਿਤੇ ਕੱਲ੍ਹ ਹੀ ਆਈ ਹੋਣੀ ਆ?
ਮੇਰੇ ਕੋਲੇ ਇਹ ਪਰਸੋਂ ਆਈਆਂ ਜੀ।
ਪਰਸੋਂ ਆਈਆਂ ਬਾਈ ਜੀ ਹੁਣਾਂ ਕੋਲੇ। ਬਾਈ ਜੀ ਦਾ ਮੈਨੂੰ ਪਹਿਲਾਂ ਦੱਸੀ ਸੀ। ਪੂਰੇ ਕੱਦ ਕਾਠ ਦੇ। ਦਿਨ ਕਿੰਨੇ ਕੁ ਰਹਿੰਦੇ ਦੱਸੇ ਬਾਈ ਜੀ?
ਦਿਨ ਦੇ ਅਜੇ ਵੀ 12-13 ਦਿਨ ਲੈ ਜਾਣੇ ਨੇ।
12-13 ਦਿਨ ਲੈ ਜੂਗੀ। ਸੋਹਣੀ ਵੈੜ ਬਾਈ ਜੀ। ਇਹ ਅੰਦਾਜ਼ਾ ਕਿੰਨੇ ਕੁ ਦੁੱਧ ਦੀ ਮਾਲਕ ਨਹੀਂ ਹੈ?
ਦੁੱਧ ਇਹ 20 ਕਿਲੋ ਦਊਗੀ।
18-20 ਲੀਟਰ ਇਹ ਵੀ ਪਾ ਦੂਗੀ ਬਾਈ?
ਪੱਕਾ।
ਲਓ ਬਾਈ ਜੀ, 18-20 ਲੀਟਰ ਦੁੱਧ ਇਹ ਵੀ ਪਾ ਦੂਗੀ।
ਜਾਤ ਵੇਖੋ।
ਫੇਸ ਕੁਆਲਿਟੀ ਚੈੱਕ ਕਰ ਲਓ ਕਰਮ ਵਾਲੀ ਦੀ, ਬਰੀਡ ਚੰਗੀ ਆ।
ਹਾਂ।
ਕਾਲੀ ਡੱਬੀ ਵੈੜ ਆ, ਤੋਰਾ ਤਾਰਾ ਕਰਮ ਵਾਲੀ ਦਾ ਪੂਰਾ ਚੰਗਾ ਤੇ ਥਣ ਲੇਵੇ ਦੀ ਪੂਰੀ ਖੁੱਲੇ ਲੇਵੇ ਦੀ ਆ, ਵਲ ਢੇਲਾਂ ਲੇਵੇ ਦੀਆਂ ਚੰਗੀਆਂ ਬਾਈ ਜੀ। ਚਾਰ ਹੀ ਥਣ ਆ, ਹੱਥੀਂ ਚਵਾਈ ਵਾਲੇ ਆ, ਪੂਰੇ ਗੈਪ 'ਚ ਲੱਗੇ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਥੋੜੀ ਜਿਹੀ ਬਾਈ ਜੀ ਕਵੇਲੇ ਹੋਏ ਵੀਡੀਓ ਬਣ ਰਹੀ ਆ। ਤੇ ਬਾਈ ਜੀ, ਇਹਦੀ ਕੀ ਜਾਇਜ਼ ਡਿਮਾਂਡ ਆ?
ਜਾਇਜ਼ ਹੁਣ ਕੱਚੀ ਦਾ 85,000 ਰੁਪਿਆ।
ਹਾਂਜੀ।
ਜੇ ਤਿਆਰ ਹੋ ਗਈ ਫਿਰ ਤੁਹਾਨੂੰ ਵੀ ਪਤਾ 90-95 ਦੀ।
ਹੈਗੀ ਆ ਬਾਈ ਜੀ, ਕੋਈ ਸ਼ੱਕ ਵਾਲੀ ਗੱਲ ਨਹੀਂ। ਲਓ ਬਾਈ ਜੀ, ਬਾਈ ਜੀ ਨੇ ਜਾਇਜ਼ ਡਿਮਾਂਡ ਕਰੀ ਆ। ਕੱਚੀ ਵੈੜ ਲੈਣ ਵਾਲੇ ਨੂੰ 85,000 ਰੁਪਏ ਦੀ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ।
10-15,000 ਉਹੀ ਮੰਦੀ ਮਿਲਣੀ ਆ।
ਠੀਕ ਆ ਬਾਈ ਜੀ।
ਜੇ ਤਿਆਰ ਲਊਗਾ ਤੇ ਤੁਹਾਨੂੰ ਵੀ ਪਤਾ।
ਠੀਕ ਆ ਬਾਈ ਜੀ। ਤੇ ਤੀਜਾ ਨੰਬਰ ਬਾਈ ਜੀ?
ਤੀਜਾ ਵੀ ਗੱਭਣ ਆ ਜੀ।
ਠੀਕ ਆ ਜੀ। ਤੀਜਾ ਸੂਆ ਗੱਭਣ ਆ ਤੇ ਇਹ ਕਿੰਨੇ ਕੁ ਦਿਨ ਲੈ ਜੂ ਬਾਈ ਜੀ?
ਇਹ ਵੀ ਹਫਤਾ ਲਊਗੀ।
ਹਫਤੇ ਦੀ ਕੱਚੀ ਬਾਈ ਜੀ ਇਹ ਆ। ਕਰਮ ਵਾਲੀ ਸੋਹਣੀ ਆ। ਇਹ ਕਿੰਨਾ ਕੁ ਦੁੱਧ ਪਾ ਦੂੰ ਅੰਦਾਜ਼ਾ?
ਇਹ ਵੀ ਚਾਹੀਦਾ ਜੀ 22 ਕਿਲੋ ਇਹਨੂੰ।
22 ਕੁ ਲੀਟਰ ਦੁੱਧ ਬਾਈ ਜੀ ਕਹਿੰਦੇ ਇਹ ਵੀ ਪਾ ਦੂਗੀ।
ਕੁਆਲਿਟੀ ਬਹੁਤ ਆ ਬਾਈ।
ਫੇਸ ਕੁਆਲਿਟੀ ਦੀ ਪੂਰੀ ਸੋਹਣੀ ਆ ਬਾਈ ਜੀ, ਚੰਗੀ ਕੁਆਲਿਟੀ ਦੀ ਆ, ਕਾਲੀ ਡੱਬੀ ਆ, ਪਿੱਠ ਪੁੜਾ ਪੂਰਾ ਚੱਕਵਾਂ, ਥਣ ਲੇਵਾ ਬਾਈ ਜੀ ਕਮਾਲ ਦਾ, ਵਾਲ ਢਿੱਲਾ ਕਰਮ ਵਾਲੀ ਦੇ ਬਹੁਤ ਪਈਆਂ, ਗੁਲਾਬੀ ਥਣ ਲੇਵੇ ਦੀ ਆ, ਸੀਲ ਠੰਡੀ ਬਹੁਤ ਆ। ਵੇਖੋ ਮੁੰਡਾ ਵੈਸੇ ਉਹੀ ਖੁੱਲੀ ਖੜੀ ਦੇ ਥੱਲੇ ਬਹਿ ਗਿਆ, ਸੀਲ ਠੰਡੀ ਆ।
ਜਮਾਂ ਠੰਡੀ। ਬਾਕੀ
ਡੱਬੀ ਵੈੜ ਆ ਵੀਰੇ।
ਲੈ।
ਠੀਕ ਹੈ। ਲਓ ਬਾਈ ਜੀ, ਲੇਵਾ ਹਵਾਨਾ ਹਜੇ ਨਾ ਰਵੜਨ ਨੂੰ ਵਾਧਾ।
ਲੀੜੇ ਵਰਗਾ ਦੇਖ।
ਹੈਗਾ ਬਾਈ ਜੀ, ਹੈਗਾ, ਕੋਈ ਸ਼ੱਕ ਵਾਲੀ ਗੱਲ ਨਹੀਂ।
ਲੋਕੀ ਤਾਂ ਵੈਸੇ ਹੀ ਕਹਿ ਦਿੰਦੇ ਪੀੜ੍ਹੀ ਦੇ ਪੈਰਾਂ ਵਰਗੇ ਥਣ ਇਹਦੇ ਬਾਕੀ।
ਨਹੀਂ, ਵਾਕਈ ਬਾਈ ਜੀ, ਆਲੇ ਨੇੜੇ ਤੋਂ ਚੈੱਕ ਕਰ ਲਓ, ਪੂਰੇ ਗੈਪ ਚ ਹੱਥੀਂ ਚਵਾਈ ਵਾਲੇ ਥਣ ਆ ਬਾਈ ਜੀ, ਮੋਟਾ ਮੋਟਾ ਥਣ ਆ। ਲੈ ਚਲੋ ਵੀਰ ਜੀ, ਦੁੱਧ ਵਾਲੀ ਵੈੜ ਆ ਬਾਈ ਜੀ, ਜਿਹੜੇ ਦਿਨ ਕਰਮ ਵਾਲੀ ਤਿਆਰ ਹੋ ਗਈ, ਸੁੱਖ ਨਾਲ ਗੱਲਾਂ ਕਰਾ ਦੂਗੀ। ਵਾਹਿਗੁਰੂ ਸੱਚੇ ਪਾਤਸ਼ਾਹ ਦੁੱਧ ਪੁੱਤ ਬਖਸ਼ੇ ਇਹਨੂੰ। ਤੇ ਇਹਦੀ ਕੀ ਜਾਇਜ਼ ਡਿਮਾਂਡ ਆ ਬਾਈ ਜੀ?
ਇਹ ਵੀ 85 ਦੀ ਹਾਂ ਨਾ ਹੀ ਹੈ ਜੀ।
85 ਦੀ ਹਾਂ ਨਾ, ਮੌਕੇ ਤੇ ਮਾਣ ਤਾਨ ਹੋ ਜਾਊਗਾ।
85 ਦੀ ਆ, ਇਹ ਤਿਆਰ ਆ ਹੁਣ ਮੰਨ ਲਾ, ਇਹ ਹਫਤਾ।
ਇਹ ਤਿਆਰ ਹੀ ਆ ਬਾਈ ਜੀ, ਇਹ ਹਫਤੇ ਦੇ ਵਿੱਚ ਵਿੱਚ ਸੂ ਸਕਦੀ ਆ।
ਜੋ ਤਿਆਰ ਹੋਊਗੀ ਉਹਦਾ ਅੱਡ ਆ, ਇਹਦਾ ਹੁਣ ਸਹੀ ਹੈ।
ਠੀਕ ਆ ਬਾਈ ਜੀ, ਚਲੋ ਠੀਕ ਆ ਬਾਈ ਜੀ, ਵੈੜਾਂ ਦੋਨੇ ਚੰਗੀਆਂ ਬਾਈ ਜੀ। ਬਾਈ ਮੋਬਾਈਲ ਨੰਬਰ ਦੱਸੋ ਖਾਂ।
Mobile number.
ਲਓ ਬਾਈ ਜੀ, ਮੋਬਾਈਲ ਨੰਬਰ ਦੱਸਿਓ ਆਪਣਾ।
ਮੋਬਾਈਲ ਨੰਬਰ 94646 36573।
ਠੀਕ ਆ ਬਾਈ, ਇੱਕ ਵਾਰੀ ਫੇਰ ਦੱਸ ਦਿਓ ਜੀ।
94646 36573।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ। ਤੇ ਇੱਕ ਬਾਈ ਜੀ ਦੀ ਵੈੜ ਨਾ ਵਿਖਾਉਣ ਵਾਲੀ ਰਹਿ ਗਈ ਸੀ, ਤੋਕੜ ਗੱਭਣ ਵੈੜ ਆ। ਕਿੰਨੇ ਚਿਰ ਦੀ ਗੱਭ ਆ ਇਹ?
ਇਹ ਹੈਗੀ ਆ ਜੀ ਮੰਨ ਲਾ 3.5 ਮਹੀਨਿਆਂ ਦੀ ਆ।
3.5 ਮਹੀਨਿਆਂ ਦੀ ਬਾਈ ਜੀ ਤੋਕੜ ਗੱਭਣ ਵੈੜ ਆ। ਤੇ ਵੈੜ ਦੀ ਹੁਣ ਨਾ ਇਹਦੀ ਚੁਆਈ ਹੋਈ ਵੀ ਆ, ਤਾਂਹੀਓਂ ਬਾਈ ਜੀ ਨੇ ਸਾਈਡ ਤੇ ਬੰਨ੍ਹਤੀ ਸੀ। ਜੇ ਕੋਈ ਵੀਰ ਤੋਕੜ ਗੱਭਣ ਦਾ ਚਾਹਵਾਨ ਹੋਵੇ ਤੇ ਮਿਲੂ ਬਾਈ ਜੀ, ਆ ਵੱਛਾ ਇਹਦੇ ਮਗਰ, ਇਸੇ ਵੱਛੇ ਤੇ ਹੀ।
ਬੰਦੀ ਨਾ ਮਿਲੂਗੀ ਵੱਛੇ ਤੇ।
ਵੱਛੇ ਤੇ ਮਿਲੂਗੀ। ਚੋਈ ਵੀ ਆ ਹੁਣ ਵੈੜ ਤੇ ਅੰਦਾਜ਼ਾ ਦੁੱਧ ਕਿੰਨਾ ਕਾ ਬਾਈ ਜੀ?
ਇਹ ਥੱਲੇ 5 ਕਿਲੋ ਆ ਹੁਣ।
ਮੇਰੇ ਆਉਂਦੇ ਨੂੰ ਬਾਈ ਜੀ ਹੁਣੀ ਨਾ ਧਾਰ ਕੱਢੀ ਜਾਂਦੇ ਸੀ ਤੇ 2.5 ਕਿਲੋ ਦੁੱਧ ਟਾਈਮ ਦਾ ਬਾਈ ਜੀ ਹੁਣੀ ਦੇ ਹੈਗਾ।
ਚੋ ਤੇ
ਸਾਰਾ ਦਿਹਾੜੀ ਦਾ 5 ਕਿਲੋ ਦੁੱਧ ਆ ਤੇ ਗੱਭਣ 3.5 ਮਹੀਨੇ ਦੀ।
3.5, 4 ਮਹੀਨੇ
3.5 ਮਹੀਨਿਆਂ ਦੀ ਗੱਭਣ ਆ, ਚੌਥਾ ਮਹੀਨਾ ਲੱਗਣ ਵਾਲਾ ਬਾਈ ਜੀ, ਪੂਰਾ ਹੋਣ ਵਾਲਾ। ਤੇ ਇਹ ਬਾਈ ਜੀ ਜਾਇਜ਼ ਡਿਮਾਂਡ ਆ?
ਇਹ 30,000 ਦੀ ਦੇਵਾਂਗੇ।
30,000 ਦੀ ਬਾਈ ਜੀ ਹੁਣੀਆਂ ਦੇ ਦੇਵਾਂਗੇ। ਤੇ ਬਾਈ ਜੀ ਜੇ ਕਿਸੇ ਵੀਰ ਦੇ ਪਸੰਦ ਆਵੇ, ਡਾਕਟਰ ਆਪਦਾ ਭਲਾ ਆਪ ਲੈ ਕੇ ਆਇਓ, ਚੈੱਕ ਬਾਈ ਜੀ ਦੇ ਘਰੋਂ ਕਰਾ ਕੇ ਲਿਜਾਇਓ, ਧਾਰ ਕੱਢ ਕੇ ਲਿਜਾਇਓ, ਤਸੱਲੀ ਪਰਖ ਪੂਰੀ ਕਰਕੇ ਲੈ ਜਿਓ।
ਆਪ ਲੈ ਕੇ ਆਵੇ ਆਪਦਾ ਬਾਈ।
ਤੇ ਵੈੜ ਚੰਗੀ ਆ ਬਾਈ ਜੀ, ਕੋਈ ਵੀਰ ਸਾਂਭਣ ਵਾਲਾ ਹੋਵੇ।
ਇੱਕ ਸਾਡੀ ਬੇਨਤੀ ਇਹ ਹੈ ਜੀ, ਸਾਡੇ ਘਰੋਂ ਚੈੱਕ ਕਰਾ ਲੇ, ਮੁੜ ਕੇ ਲਾਂਭੇ ਦੇਣ ਵਾਲਾ ਕੋਈ ਮੈਂ ਗਾ ਜਿਹੜੀ ਵੀ ਮਰਜ਼ੀ ਲੈਣੀ ਆਪਦੀ ਚੈੱਕ ਕਰ, ਕੋਈ ਵੀ ਥਣ ਦੀ ਕੋਈ ਵੀ ਆਪਦੀ ਚੈੱਕ ਕਰਾਏ, ਜੇ ਗਾਰੰਟੀ ਸਾਡੀ ਤੇ ਫਿਰ ਸਾਡੀ ਗਾਰੰਟੀ ਹੈ।
ਨਹੀਂ, ਉਹਦਾ ਬਾਈ ਜੀ ਆਪਾਂ ਲਓ ਬਾਈ ਜੀ, ਲਓ ਬਾਈ ਜੀ, ਬਾਈ ਜੀ ਦੀ ਗੱਲ ਤੁਹਾਨੂੰ ਸੁਣੀ ਗਈ ਆ। ਉਹਦੇ ਵਿੱਚ ਚੈੱਕ ਪਾਸ ਕੋਈ ਵੀ ਵੀਰ ਸਾਡੇ ਘਰੋਂ ਆਪਦੀ ਕਰਾ ਕੇ ਲਿਜਾਵੇ, ਅਗਲੇ ਦੇ ਘਰ ਦੀ ਕੋਈ ਗਾਰੰਟੀ ਨਹੀਂ। ਸਾਡੇ ਘਰੇ ਡਾਕਟਰ ਜਿਹੜਾ ਅਗਲੇ ਨੂੰ ਚੰਗਾ ਲੱਗਿਆ ਉਹ ਲੈ ਕੇ ਆ ਕੇ ਚੈੱਕ ਕਰਾ ਲਵੇ। ਲਓ ਬਾਈ ਜੀ, ਵੀਡੀਓ ਵੇਖਣ ਲਈ ਧੰਨਵਾਦ। ਤੇ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋਹਣੀ ਲੱਗੇ ਵੀਡੀਓ ਅੱਗੇ ਸ਼ੇਅਰ ਤੇ ਲਾਈਕ ਕਰ ਲਿਓ।